ਇੱਕ ਹੋਰ ਕੇਲਾ ਦੋ।
ਇਹਨੂੰ ਫੜਾਓ, ਉਹ ਬੈਠਾ, ਉਹ ਸਾਰੇ ਹੀ ਆ ਗਏ। ਲਓ ਜੀ, ਸਤਿ ਸ੍ਰੀ ਅਕਾਲ ਜੀ। ਅੱਗੇ ਅਸੀਂ ਪੰਜਾਬ 'ਚ ਹੀ ਤੁਰੇ ਫਿਰਦੇ ਰਹਿੰਦੇ ਆਂ ਤੇ ਅੱਜ ਉਹ ਬੁੱਚ ਕੀ ਕੈਚ ਕਰ ਗਿਆ। ਅੱਜ ਅਸੀਂ ਆ ਗਏ ਪੰਜਾਬ ਤੋਂ ਬਾਹਰ।
Watch it. It's peeling it.
ਹੌਲੀ ਹੌਲੀ।
ਮਾੜਾ ਥੱਲੇ ਕਰਕੇ ਸੁੱਟ। Don't put it.
ਸ਼ੀਸ਼ਾ ਡਾਊਨ ਕਰਕੇ ਸਿੱਟੋ।
ਮਾਸੀ ਖੋਲੋ।
ਡੋਰ ਕਰ ਦੇਣਾ। ਚਲੋ।
ਚਲੋ ਸੁੱਟ।
ਉਹ ਵੇਖੋ, ਕੈਚ ਕਰਦੇ।
Look, it's gonna eat it.
ਛਿੱਲ ਦੇ।
ਲਓ ਜੀ, ਤੁਹਾਨੂੰ ਅੱਜ ਪਹਾੜੀ ਇਲਾਕਾ ਦਿਖਾਉਂਦੇ ਆ। ਇਹਨਾਂ ਨੇ ਲਏ ਕੇਲੇ ਤੇ ਕਹਿੰਦੇ ਬ੍ਰੈਡ ਵੀ। ਚਲੋ, ਪਾ ਦਿਓ, ਪਾ ਦਿਓ।
ਹੁਣ ਖੁੱਲਦਾ ਨਹੀਂ ਮਾਸੀ।
ਹੌਲੀ ਹੌਲੀ ਖੋਲ੍ਹ ਲਓ, ਕੋਈ ਨਹੀਂ, ਕਾਹਲੀ ਨਾ ਕਰੋ। ਆ ਗਏ, ਉਹ ਤਾਂ ਸਾਰੇ ਆ ਗਏ, ਪਰਿਵਾਰ ਸਮੇਤ ਆ ਗਏ। ਲੈ ਤੂੰ ਵੀ ਸੁੱਟ ਦੇ।
ਮੈਨੂੰ ਡਰ ਲੱਗਦਾ।
ਨਹੀਂ ਨਹੀਂ, ਕੁਛ ਨਹੀਂ ਆਂਹਦਾ। ਸ਼ੀਸ਼ਾ ਚੜ੍ਹਾ ਲਿਆ ਜੋ, ਅੱਵਲ ਤਾਂ ਆਉਂਦੇ ਨਹੀਂ, ਵਿੱਚ ਨਹੀਂ ਆਉਂਦੇ ਹੁੰਦੇ। ਚਲੋ ਪਾ ਦਿਓ, ਪਾ ਦਿਓ ਵਿਚਾਰਿਆਂ ਨੂੰ। ਸੁੱਟ ਦਿਓ ਦੋ ਦੋ ਤਿੰਨ ਤਿੰਨ। ਕਿੱਥੇ ਆ? ਨਹੀਂ ਨਹੀਂ, ਕੁਛ ਨਹੀਂ ਆਉਂਦਾ। ਹਾਂ। ਜਗਤੇਸ਼ਵਰ, ਜਗਤੇਸ਼ਵਰ, ਜੰਗਲ ਜਾਣਾ ਜੰਗਲ ਚ? ਹੈਂ? ਟਾਈਗਰ ਵੇਖਣਾ, ਟਾਈਗਰ? ਚਲੋ ਤੈਨੂੰ ਟਾਈਗਰ ਵਿਖਾਉਂਦਾ। ਅੱਗੇ ਆਊਗਾ ਫੇਰ ਜੰਗਲ।
ਉਧਰ ਬਾਂਦਰ ਆਊਗੇ।
ਆਊਗੇ, ਅੱਗੇ ਫੇਰ ਆਊਗੇ।
ਉਦੋਂ ਬਾਂਦਰ ਸੀ, ਹੁਣ ਉਦੋਂ ਬਾਂਦਰ ਸੀ।
ਹੈਂ? ਹੁਣ ਨਹੀਂ ਆਉਂਦੇ।
ਬਾਂਦਰ ਪਿੱਛੇ।
ਐਲੀਫੈਂਟ ਵਿਖਾਈਏ, ਐਲੀਫੈਂਟ? ਅਜੇ ਦੂਰ ਜਾ ਕੇ ਆਉਣਗੇ।
ਮੈਂ ਬਾਂਦਰ ਦੇਖ।
5:15, 5:15। ਹਾਂ ਜਗਤੇਸ਼ਵਰ, how do you feel? Good? ਲਓ ਜੀ, ਅਸੀਂ ਆਏ ਚਿੰਤਪੁਰਨੀ ਮੰਦਿਰ ਚ ਮੱਥਾ ਟੇਕਣ। ਜੈ ਮਾਤਾ ਦੀ। ਆ ਜਾ, ਇੱਧਰ ਨਹੀਂ ਜਾਣਾ, ਇੱਧਰ ਆ ਜਾ, ਉੱਧਰ ਹੀ ਜਾਣਾ ਆਪਾਂ। ਜੈ ਮਾਂ ਚਿੰਤਪੁਰਨੀ। ਬੰਗਾ, ਤੂੰ ਕੀ ਕਰਨੀ ਆ ਇਹ? ਹਾਂ? ਹਾਂ?
ਮੈਂ ਬੰਦੂਕ ਲੈਣੀ ਸੀ।
ਬੰਦੂਕ ਲੈਣੀ ਆ? ਲੈ ਲੈਨੇ ਆ ਬੰਦੂਕ।
ਕਰ ਲਏ ਦਰਸ਼ਨ ਸੰਗਤਾਂ ਨੇ? ਚਲੋ ਜੀ, ਹੈਲੋ, ਆਜੋ ਆਜੋ, ਜੈ ਮਾਤਾ ਦੀ, ਆਜੋ।
ਦੁੱਧ ਲੈ ਦੋ।
ਹੈਂ, ਕੀ ਲੈਣਾ? ਦੁੱਧ? ਮੂੰਹ ਕਾਹਤੋਂ ਲੁਕਾਉਣੀ ਹੈ?
ਮੰਮਾ, ਅਕਸ਼ ਨੇ ਝੁਮਕੀਆਂ ਲੈਣੀਆਂ ਸੀ।
ਕੀ ਲੈਣਾ? ਤੇ ਮੂੰਹ ਕਾਹਤੋਂ ਲੁਕਾਉਣੀ ਵੀਡੀਓ ਤੋਂ?
ਝੁਮਕੀਆਂ ਲੈਣੀਆਂ ਸੀ।
ਵੀਡੀਓ ਤੋਂ ਮੂੰਹ ਕਾਹਤੋਂ ਲੁਕਾਉਣੀ ਹੈ?
ਆਪਾਂ ਇੱਥੋਂ ਲੈ ਜੂਗੇ।
ਲੋ ਮਿੱਤਰੋ, ਬਾਬੇ ਦਾ ਨਾਮ ਲੈ ਕੇ ਤੇ ਹੁਣ ਕਰਤੀ ਰਵਾਨਗੀ ਤੇ ਟਾਈਮ ਸਾਨੂੰ ਲੱਗੂਗਾ 3 ਘੰਟੇ ਤੇ 30 ਮਿੰਟ। ਤੇ ਜਗਤੇਸ਼ਵਰ ਸਾਡਾ ਮਗਰ ਗਿਆ ਸੌਂ, ਨਹੀਂ ਜਾਂਦੇ ਪਿੰਡ ਨੂੰ, ਫਿਰ ਰਾਹ 'ਚ ਠਾਵਾਂਗੇ ਇਹਨੂੰ। ਠੀਕ ਹੈ ਵੀ ਜਗਤੇਸ਼ਵਰ, ਉੱਠ ਪਏਗਾ ਰਾਜ? ਬੋਲੀ ਗਿਆ ਤਾਂ ਚੰਨ ਨਾਲੇ ਤਾਂ ਸੁੱਤਾ। ਸੜਕ ਉਹੀ ਆਪਣੀ, ਆਊਗਾ ਬਾਅਦ ਚ।
ਮੈਨੂੰ ਭੁੱਖ ਲੱਗੀ ਆ।
ਤੈਨੂੰ ਭੁੱਖ ਲੱਗੀ? ਕੇਲਾ ਤਾਂ ਨਹੀਂ ਤੁਹਾਨੂੰ?
ਭੁੱਖ ਲੱਗੀ ਆ? ਕੋਈ ਨਹੀਂ, ਭੁੱਖ ਵੀ ਤੁਹਾਡੀ ਲਾਹੁੰਦੇ ਆ। ਪਹਾੜਾਂ ਚੋਂ ਬਾਹਰ ਨਿਕਲ ਜੀਏ ਹੁਣ ਕੇਰਾਂ ਪਹਿਲਾਂ।
ਬਾਹਰ ਨਿਕਲ ਖਾਣਾ। ਆ ਜੰਗਲ ਆ ਹਜੇ।
ਇਹ ਜੰਗਲ ਆ ਇਹ ਪੁੱਤ, ਜੰਗਲ ਏਰੀਆ
ਨਿਕਲ ਜੀਏ ਟਾਈਮ। ਸਾਰੇ ਜੰਗਲਾਂ ਚੋਂ ਸ਼ੇਰ ਫਿਰਦੇ ਨੇ ਚੀਤੇ।
ਜੀ।
ਹਾਂ, ਆਪਾਂ ਨੂੰ ਕੰਮ ਲੱਗਦਾ ਚੀਤੇ ਨੇ, ਸ਼ੇਰਾਂ ਨੇ।
ਲਓ ਬਈ ਮਿੱਤਰੋ, ਮਾਤਾ ਚਿੰਤਪੁਰਨੀ ਤੋਂ ਪਹੁੰਚ ਗਏ ਆ ਮੋਗੇ ਤੇ ਹੁਣ ਭੁੱਖ ਵੀ ਬਹੁਤ ਲੱਗੀ ਆ, ਰਾਹ 'ਚ ਸਾਨੂੰ ਕੋਈ ਮਿਲਿਆ ਨਹੀਂ ਵਧੀਆ ਰੈਸਟੋਰੈਂਟ ਤੇ ਕਹਿੰਦੇ ਕੱਲ੍ਹ ਵਾਲੇ 'ਚ ਹੀ ਜਾਣਾ। ਚਲੋ ਗੱਡੀ ਕਰਤੀ ਇੱਥੇ ਪਾਰਕ ਹੁਣ ਤੇ ਗੋਲਡ ਕੋਸਟ ਤੇ ਫਿਰ ਕਰਦੇ ਆਂ ਡਿਨਰ, ਕਿਉਂਕਿ ਟਾਈਮ ਰਾਤ ਦਾ ਹੋ ਗਿਆ 10:15 ਦਾ। ਤੇ ਘਰੇ ਅਸੀਂ ਕਹਿਤਾ ਸੀ ਵੀ ਰੋਟੀਆਂ ਸਾਡੀਆਂ ਨਾ ਲਾਇਆ ਜੋ, ਤੇ ਹੁਣ ਇੱਥੇ ਡਿਨਰ ਕਰਦੇ ਆਂ ਤੇ ਫਿਰ ਚੱਲਦੇ ਆਂ ਘਰ ਨੂੰ, ਥੱਕ ਗਏ। ਹਾਂ ਵੀ ਜਗਤੇਸ਼ਵਰ, ਕਿਵੇਂ ਸੈੱਟ ਆ? ਥੱਕਿਆ ਤਾਂ ਨਹੀਂ? ਨੀਂਦ ਤਾਂ ਨਹੀਂ ਆਈ? ਭੁੱਖ ਕਿੰਨੀ ਕੁ ਲੱਗੀ ਹੈ? ਹੰਗਰੀ ਕਿੰਨਾ ਕੁ ਅੱਜ ਫੇਰ? ਬਹੁਤ ਹੰਗਰੀ ਹੈ ਨਾ, ਮੈਂ ਵੀ ਬਹੁਤ ਹੰਗਰੀ ਹਾਂ। ਥੱਕ ਗਿਆ ਅੱਜ। ਉਸਤਾਦ ਸਾਡਾ ਭੱਜਿਆ ਜਾਂਦਾ। ਉਸਤਾਦ, ਉਸਤਾਦ ਬੜੀ ਸਪੀਡ ਨਾਲ ਅੱਜ। ਭੁੱਖ ਵਾ ਲੱਗੀ ਉਸਤਾਦ? ਚੱਲ ਚੱਲ। ਹੰਗਰੀ ਮੈਨ, ਓ ਹੰਗਰੀ ਮੈਨ। ਓਕੇ, ਹੁਣ ਨੀਂਦ ਆਉਂਦੀ ਆ। ਸਭ ਤੋਂ ਬੈਸਟ ਚੀਜ਼ ਆਹੀ ਆ। ਚਲੋ ਆ ਜਾਓ ਹੁਣ, ਚੱਲੀਏ। ਆ ਜਾਓ ਹੁਣ ਕਿ ਚੱਕੀਏ, 11 ਵੱਜ ਗਏ ਅੱਜ ਤਾਂ। ਚੱਲ ਆ ਜਾ ਬਈ ਜੱਗੂ, ਚੱਲ ਆ ਜਾ, ਆਪਾਂ ਜਗਤੇਸ਼ ਚੱਲੀਏ, ਆਪੇ ਆ ਜਾਣਗੇ।